ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਲੈਸ ਲਗਾਉਣੀ ਸਿੱਖਾਂਗੇ ਚਾਕਾਂ ਤੇ, ਠੀਕ ਹੈ ਜੀ। ਇੱਕ ਸਾਈਡ ਤੇ ਮੈਂ ਲਗਾਈ ਹੋਈ ਆ, ਦੇਖੋ ਇਹ, ਠੀਕ ਹੈ ਜੀ। ਮਤਲਬ ਦੋਨੋਂ ਚਾਕਾਂ ਦੇ ਇੱਕ ਸਾਈਡ ਵਾਲਿਆਂ ਤੇ ਲਗਾਈ ਹੋਈ ਆ ਤੇ ਆਪਾਂ ਦੂਸਰੇ ਪਾਸੇ ਜਿਹੜੀ ਇਹ ਲਗਾਉਣੀ ਸਿੱਖਾਂਗੇ, ਠੀਕ ਹੈ ਜੀ। ਲਓ ਜੀ, ਇਹ ਕਮੀਜ਼ ਦਾ ਮਤਲਬ ਕਿ ਪੱਲਾ ਆ, ਜਿਹੜਾ ਇਹ ਪੱਲਾ ਆ ਹਲਕਾ ਹਲਕਾ ਫੋਲਡ ਕੀਤਾ ਹੋਇਆ, ਆਪਾਂ ਇਹਨੂੰ ਉਧੇੜ ਲੈਣਾ ਆ, ਠੀਕ ਹੈ ਜੀ। ਸੀਨ ਮੈਂ ਉਧੇੜ ਲਈ। ਇਹ ਕੱਪੜਾ ਆਪਣੇ ਕੋਲ ਪੂਰਾ ਪੂਰਾ ਸੀ, ਹਲਕਾ ਹਲਕਾ ਹੀ ਫੋਲਡ ਹੋਣਾ ਆ, ਠੀਕ ਹੈ ਜੀ, ਕਿਉਂਕਿ ਆਪਣੇ ਕੋਲੇ ਹੈਵੀ ਸਾਈਜ਼ ਦਾ ਸੂਟ ਸੀਗਾ। ਤੇ ਹੁਣ ਆਪਾਂ ਇਹਦੇ ਚਾਕਾਂ ਤੇ ਸਿੱਖਾਂਗੇ ਜੀ ਲੈਸ ਲਗਾਉਣੀ, ਚਾਹੇ ਤੁਸੀਂ ਲੈਸ ਲਗਾਉਣੀ ਆ, ਚਾਹੇ ਤੁਸੀਂ ਪਾਈਪਿੰਗ ਲਾਉਣੀ ਆ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਲਗਾਵਾਂਗੇ। ਜਿਵੇਂ ਆਪਣਾ ਕਮੀਜ਼ ਵੀ ਆਪਾਂ ਪੁੱਠਾ ਰੱਖਣਾ ਆ ਤੇ ਲੈਸ ਜਾਂ ਜਿਹੜੀ ਆਪਣੀ ਪਾਈਪਿੰਗ ਹੋਊਗੀ, ਉਹ ਵੀ ਆਪਾਂ ਉਹਦਾ ਮੂੰਹ ਆ ਜਿਹੜਾ ਉਹ ਕਮੀਜ਼ ਦੇ ਅੰਦਰਲੇ ਪਾਸੇ ਨੂੰ ਕਰਨਾ ਆ, ਠੀਕ ਹੈ ਜੀ। ਇਹ ਧਿਆਨ ਰੱਖਣਾ ਆ, ਮਤਲਬ ਪੁੱਠੇ ਪੁੱਠੀ ਰੱਖਣੀ ਆ ਆਪਾਂ ਨੇ ਲੈਸ ਵੀ, ਤੇ ਜਿਹੜਾ ਇਹਦਾ ਮੂੰਹ ਕਟਾਮ ਜਿਵੇਂ ਇਹ ਅੰਦਰਲੇ ਪਾਸੇ ਨੂੰ ਰੱਖਣੇ ਕਮੀਜ਼ ਦੇ, ਠੀਕ ਹੈ ਜੀ। ਇੱਕ ਸਾਈਡ ਤੇ ਆਪਾਂ ਪਹਿਲਾਂ ਸਿਲਾਈ ਇਸ ਤਰ੍ਹਾਂ ਪੈਰ ਪੈਰ ਦੇ ਮਾਰਜਨ ਨਾਲ ਲਗਾ ਲੈਣੀ ਹੈ, ਠੀਕ ਹੈ ਜੀ। ਬਿਲਕੁਲ ਸਾਈਡ ਤੇ ਰੱਖ ਕੇ ਲੈਸ ਨੂੰ, ਠੀਕ ਹੈ ਜੀ, ਚਾਕ ਦੇ। ਇਹ ਬਿਲਕੁਲ ਆਪਾਂ ਹਲਕੀ ਹਲਕੀ ਰੱਖਣੀ, ਜਿਵੇਂ ਜਿਵੇਂ ਆਪਣਾ ਕੱਪੜਾ ਹਲਕਾ ਹਲਕਾ ਆਪਾਂ ਰੱਖੀ ਜਾਣਾ, ਉਸੇ ਤਰ੍ਹਾਂ ਆਪਾਂ ਲੈਸ ਚਕਾਈ ਜਾਣੀ, ਉਹਨੂੰ ਖਿੱਚ ਕੇ ਨਹੀਂ ਲਗਾਉਣਾ, ਠੀਕ ਹੈ ਜੀ। ਜੇ ਖਿੱਚਾਂਗੇ ਤਾਂ ਇਹ ਖਿੱਚ ਕੇ ਫਿਰ ਇਹ ਖਿੱਚ ਹੋ ਜਾਂਦੀ ਹੈ, ਫਿਰ ਇਹ 'ਚ ਵਲ ਜਿਹਾ ਪੈ ਜਾਂਦਾ ਆ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਹਲਕੀ ਹਲਕੀ ਪਿੱਛੋਂ ਸਿੱਧੀ ਕਰੀ ਜਾਣੀ ਹੈ ਬਸ, ਅੱਗੇ ਤੋਂ ਆਪਾਂ ਹਲਕੀ ਹਲਕੀ ਸਿਲਾਈ ਲਗਾਈ ਜਾਣੀ ਹੈ, ਠੀਕ ਹੈ ਜੀ। ਵੀ ਖਿੱਚਣਾ ਨਹੀਂ ਹੈਗਾ ਨਾ ਲੈਸ ਨੂੰ ਨਾ ਕੱਪੜੇ ਨੂੰ, ਠੀਕ ਹੈ ਜੀ। ਇਹ ਆਪਾਂ ਕਮੀਜ਼ ਵੀ ਪੁੱਠਾ ਰੱਖਿਆ ਹੋਇਆ ਹੈ ਤੇ ਲੈਸ ਵੀ ਪੁੱਠੀ ਰੱਖੀ ਹੋਈ ਹੈ, ਠੀਕ ਹੈ ਜੀ। ਲਓ ਜੀ, ਇਹ ਹੁਣ ਆਪਣੀ ਫਿਟਿੰਗ ਦੀ ਸਿਲਾਈ ਕੜ ਜਿਹੜੀ ਹਿੱਪ ਦੀ ਸਿਲਾਈ ਆਪਣੀ ਉੱਥੇ ਤੱਕ ਆ ਗਈ। ਇੱਥੋਂ ਆਪਾਂ ਡੇਢ ਦੋ ਇੰਚ ਮਤਲਬ ਕਿ ਥੋੜ੍ਹਾ ਜਿਹਾ ਗਾਹਾਂ ਲੈ ਕੇ ਜਾਣਾ ਹੁੰਦਾ ਲੈਸ ਨੂੰ, ਬਸ ਇੰਨਾ ਕੁ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਕਰਾਂਗੇ ਹੁਣ ਜਿਵੇਂ ਫੋਲਡਿੰਗ ਇਹਨੂੰ ਅੰਡਰਗਰਾਊਂਡ, ਠੀਕ ਹੈ ਜੀ। ਤੇ ਹੁਣ ਜਿਹੜਾ ਆਪਾਂ ਪੱਲਾ ਆਪਾਂ ਫੋਲਡ ਕਰਨਾ ਆ, ਦੇਖੋ ਇਹ ਲੈਸ ਨੂੰ ਆਪਾਂ ਨੇ ਖੋਲ੍ਹ ਲੈਣਾ ਆ, ਠੀਕ ਹੈ ਜੀ। ਲੈਸ ਦੇਖਿਓ ਹੁਣ ਦੁਬਾਰਾ ਦੇਖਿਓ, ਆਹ ਦੇਖੋ ਲੈਸ ਆਪਾਂ ਇਸ ਤਰ੍ਹਾਂ ਖੋਲ੍ਹ ਲਈ, ਠੀਕ ਹੈ ਜੀ। ਤੇ ਇਹਨੂੰ ਜਿੰਨਾ ਵੀ ਪੱਲਾ ਫੋਲਡ ਕਰਨਾ ਨੀਚੇ ਨੂੰ ਇਸ ਤਰ੍ਹਾਂ ਕਰ ਲਿਆ, ਤੇ ਉਸ ਤੋਂ ਬਾਅਦ ਆਪਾਂ ਇਹਨੂੰ ਸਿੱਧੇ ਪਾਸੇ ਨੂੰ ਜਿਵੇਂ ਆਪਾਂ ਚਾਕ ਫੋਲਡ ਕਰਦੇ ਹਾਂ ਇਸ ਤਰ੍ਹਾਂ ਰੱਖ ਲੈਣਾ, ਲੈਸ ਨੂੰ ਵਿੱਚੋਂ ਕੱਢਣਾ ਇਸ ਤਰ੍ਹਾਂ ਕਰਕੇ, ਆ ਦੇਖੋ, ਠੀਕ ਹੈ ਜੀ। ਜਿਹੜੀ ਆਪਾਂ ਸਿਲਾਈ ਉਹ ਆਪਣੀ ਵਿੱਚ ਚੱਲ ਜਾਣੀ ਆ, ਤੇ ਇਸ ਤਰ੍ਹਾਂ ਜਿਹੜੀ ਆਪਣੀ ਅੰਡਰਗਰਾਊਂਡ ਮਤਲਬ ਕਿ ਲੈਸ ਜਾਂ ਪਾਈਪਿੰਗ ਲੱਗ ਜਾਣੀ ਆ, ਠੀਕ ਹੈ ਜੀ। ਆ ਦੇਖੋ ਸਿਲਾਈ ਬਿਲਕੁਲ ਜਿਵੇਂ ਆਪਾਂ ਪਹਿਲਾਂ ਲਗਾਈ ਸੀ ਉਸ ਤਰ੍ਹਾਂ ਉਸ ਤਰ੍ਹਾਂ ਲੈਸ ਦੇ ਉੱਪਰ ਉੱਪਰ ਲਗਾ ਦੇਣੀ ਹੈ, ਠੀਕ ਹੈ ਜੀ, ਉਹ ਸਿਲਾਈ ਦੇ ਉੱਪਰ ਉੱਪਰ।
ਹਾਂਜੀ, ਹੁਣ ਜਿਵੇਂ ਆਪਾਂ ਚਾਕ ਆਪਣਾ ਜਿੰਨਾ ਆਪਾਂ ਫੋਲਡ ਕਰਨਾ ਹੁੰਦਾ, ਬਸ ਉਸੇ ਤਰੀਕੇ ਨਾਲ ਆਪਾਂ ਇਹਨੂੰ ਫੋਲਡ ਕਰਕੇ ਮਤਲਬ ਕਿ ਸਿਲਾਈ ਲਗਾ ਦੇਣੀ ਹੈ, ਠੀਕ ਹੈ ਜੀ। ਸਿੱਧੇ ਪਾਸੇ ਰੱਖ ਕੇ, ਠੀਕ ਹੈ ਜੀ। ਪੁੱਠੇ ਪਾਸੇ ਤੋਂ ਆਪਾਂ ਸਿੱਧੇ ਪਾਸੇ ਨੂੰ ਘੁਮਾ ਲਿਆ ਇਹਨੂੰ। ਲਓ ਜੀ, ਇੱਥੇ ਆਪਾਂ ਬਿਲਕੁਲ ਜਿਹੜੀ ਆ ਮਤਲਬ ਜਿਹੜੀ ਆਪਾਂ ਦੂਜੇ ਪਾਸੇ ਲੈਸ ਲਗਾਈ ਉਹਦੇ ਨਾਲ ਬਰਾਬਰ ਮਿਲਾ ਕੇ ਫਿਰ ਆਪਾਂ ਸਿਲਾਈ ਰੋਕਣੀ ਆ। ਦੇਖੋ, ਇਸ ਤਰ੍ਹਾਂ ਆਪਾਂ ਨਾ ਬਿਲਕੁਲ ਨਾਲ ਜੋੜ ਦੇਣਾ ਉਹਨੂੰ, ਠੀਕ ਹੈ ਜੀ। ਸਿਲਾਈ ਜਿਹੜੀ ਆਪਣੀ ਫਿਟਿੰਗ ਸਿਲਾਈ ਤੇ ਨਾ ਆਵੇ ਬਸ, ਠੀਕ ਹੈ ਜੀ। ਬਿਲਕੁਲ ਨਾਲ ਅਟੈਚ ਕਰ ਦੇਣਾ ਇਸ ਤਰ੍ਹਾਂ। ਤੁਹਾਨੂੰ ਸਿੱਧੀ ਕਰਕੇ ਦਿਖਾਉਂਦੀ ਹਾਂ ਮੈਂ, ਜੇ ਸਿੱਧੀ ਸਿਲਾਈ ਲਾਵਾਂਗੇ ਆਪਾਂ ਫਿਰ ਤੁਹਾਨੂੰ ਪਤਾ ਲੱਗ ਜਾਣਾ ਵੀ ਕਿਸ ਤਰ੍ਹਾਂ ਲਗਾਈ ਹੈ, ਠੀਕ ਹੈ ਜੀ। ਹੁਣ ਆਪਾਂ ਦੇਖੋ ਇਹਨੂੰ ਇਸ ਤਰ੍ਹਾਂ ਕਰ ਲੈਣਾ। ਆਹ ਦੇਖੋ, ਇਹ ਹੋ ਗਈ ਜੀ ਅੰਡਰਗਰਾਊਂਡ ਆਪਣੀ ਪਾਈਪਿੰਗ ਜਾਂ ਲੈਸ, ਠੀਕ ਹੈ ਜੀ। ਤੇ ਹੁਣ ਆਪਾਂ ਇੱਕ ਸਿਲਾਈ ਇੱਥੇ ਲਗਾ ਦੇਣੀ, ਉਹ ਬਾਕੀ ਤੁਹਾਡੀ ਇੱਛਾ ਹੈ ਤੁਸੀਂ ਸਿਲਾਈ ਲਾਉਣੀ ਹੈ ਜਾਂ ਨਹੀਂ ਲਾਉਣੀ ਹੈ। ਬਿਲਕੁਲ ਕੰਨੇ ਕੰਨੇ ਤੇ ਮਤਲਬ ਆਪਾਂ ਸਿਲਾਈ ਲਗਾ ਦੇਣੀ ਹੈ ਇਹ, ਠੀਕ ਹੈ ਜੀ। ਤੁਸੀਂ ਇਸ ਤਰ੍ਹਾਂ ਵੀ ਤਰਪਾਈ ਕਰ ਸਕਦੇ ਹੋ ਉੱਦਾਂ, ਤੇ ਬਾਕੀ ਤੁਹਾਡੀ ਇੱਛਾ ਜੇ ਸਿਲਾਈ ਲਗਾਉਣੀ ਹੈ ਤਾਂ ਲਗਾ ਸਕਦੇ ਹੋ। ਠੀਕ ਹੈ ਜੀ। ਲਓ ਜੀ, ਆਹ ਦੇਖੋ, ਹੁਣ ਇੱਥੇ ਇਸ ਤਰ੍ਹਾਂ ਕਰਕੇ ਉਹਨੂੰ ਨਾਲ ਆਪਾਂ ਅਟੈਚ ਕਰ ਦੇਣਾ, ਠੀਕ ਹੈ ਜੀ। ਮਤਲਬ ਇੱਥੇ ਆਪਣਾ ਜਿਹੜਾ ਸਪੇਸ ਨਾ ਹੋਵੇ, ਠੀਕ ਹੈ ਜੀ। ਤੇ ਇੱਥੋਂ ਆਪਾਂ ਹਲਕੀ ਸਿਲਾਈ ਜਿਹੜੀ ਪੱਕੀ ਕਰ ਦੇਣੀ ਆ, ਅੱਗੇ ਪਿੱਛੇ ਕਰ ਦੇਣਾ ਮਸ਼ੀਨ ਨੂੰ। ਲਓ ਜੀ, ਠੀਕ ਹੈ ਜੀ। ਇੱਥੋਂ ਨਾਲੇ ਆਪਣਾ ਚਾਕ ਨਹੀਂ ਫਟੂਗਾ ਤੇ ਨਾਲ ਹੀ ਆਪਣੀ ਜਿਹੜੀ ਆ ਪਾਈਪਿੰਗ ਬਿਲਕੁਲ ਸਹੀ ਸ਼ੇਪ 'ਚ ਲੱਗ ਜੂਗੀ, ਠੀਕ ਹੈ ਜੀ। ਆਹ ਦੇਖੋ ਜੀ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਮਿਲਾ ਦੇਣੀ ਹੈ, ਠੀਕ ਹੈ। ਲਓ ਜੀ, ਇਹ ਹੋ ਗਈ ਜੀ ਆਪਣੀ ਪਾਈਪਿੰਗ ਅੰਡਰਗਰਾਊਂਡ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ ਲਾਈਕ ਕਰਿਓ ਜੀ, ਸ਼ੇਅਰ ਕਰਿਓ, ਠੀਕ ਹੈ ਜੀ।